यो ਵੀਰ ਬੜੀ ਖਬਰ ਨਿਕਲ ਕੇ ਆ ਰਹੀ, ਯੋ LCBO ਜਿਹੜੇ ਸ਼ਰਾਬ ਕੇ ਠੇਕੇ, ਯੋ ਇਹਨਾਂ ਕੇ ਉੱਪਰ ਹੜਤਾਲ ਹੋ ਸਕਾ, 97% ਜਿਹੜੀਆਂ ਵੋਟਾਂ ਪੈ ਗਈਆਂ। ਔਰ ਵੀਰ LCBO ਵਰਕਰਾਂ ਕੀ ਨੁਮਾਇੰਦਗੀ ਕਰਨੇ ਵਾਲੀ ਜਿਹੜੀ ਯੂਨੀਅਨ ਆ, ਇਨਕੇ 8000 ਤੋਂ ਜ਼ਿਆਦਾ ਬੰਦੇ ਯੋ ਕਹਿ ਰਹੇ ਵੀ ਹੜਤਾਲ ਕਰੋ। ਇਹਨਾਂ ਨੂੰ ਇਸ ਤਰ੍ਹਾਂ ਸਮਝ ਨਹੀਂ ਲੱਗਣੀ, ਹੜਤਾਲ ਕਰੇ ਬਿਨਾ ਗੱਲ ਬਣਨੀ ਨਹੀਂ। Ontario Public Service Employees Union, ਇਹਨਾਂ ਨੇ ਕਿਹਾ ਵੀ ਵੋਟਿੰਗ ਲੈਣੇ ਵਾਲੇ ਜਿਹੜੇ ਹਿੱਸਾ ਕਰਨੇ ਵਾਲੇ ਬੰਦੇ ਤੇ 97% ਜਿਹੜੇ ਬੰਦੇ ਵਾ ਕਹਿ ਰਹੇ ਵੀ ਹੜਤਾਲ ਕਰੋ, ਇਸ ਤਰ੍ਹਾਂ ਗੱਲ ਬਣਨੀ ਨਹੀਂ। ਔਰ 8060 LCBO ਵਰਕਰਾਂ ਨੇ ਇਸ ਮੇਂ ਹਿੱਸਾ ਲਿਆ, ਲਗਭਗ 86% ਕਹਿ ਲਓ ਵੀ, ਮਤਲਬ ਵਾ ਕਹਿ ਰਹੇ ਵੀ ਉਹ ਹੜਤਾਲ ਕਰਨੀ ਉਹ ਕਰਨੀ ਆ, ਉਹ ਬੜੀ ਵੋਟ ਬਣ ਗਈ ਹੜਤਾਲ ਕੇ ਹੱਕ ਮਾ। ਔਰ ਵਾ ਕਹਿ ਰਹੇ ਵੀ ਥਾਰੀ ਸੌਦੇਬਾਜ਼ੀ ਜਿਹੜੀ ਥਮ ਕਰ ਰਹੇ, ਯੋ ਟੀਮ ਨੂੰ ਕਹਾ ਵੀ ਉਰਾ ਆ ਕੇ ਗੱਲ ਕਰ ਲਈ। ਇਹ ਸ਼ਕਤੀਸ਼ਾਲੀ ਕਹਾ ਵੋਟ ਬੈਂਕ ਮਾਰੇ ਪਾ ਔਰ ਵੋਟ ਕੇ ਲੈਸ ਮਾਰੀ ਯੋ ਹੜਤਾਲ। ਔਰ ਜਦ ਤੱਕ ਥਮ ਮਾਰੀ ਮੰਗਾਂ ਮਜ਼ਬੂਤੀ ਗੈਲ ਨਹੀਂ ਮੰਨਦੇ, ਆਪਾਂ ਯੋ ਇਸਕਾ ਉੱਪਰ ਸਖਤਾਈ ਗੈਲ ਕੰਮ ਕਰਾਂਗੇ। ਸ਼ਨੀਵਾਰ ਨੂੰ ਯੂਨੀਅਨ ਕੀ ਵੈਬਸਾਈਟ ਕੇ ਉੱਪਰ ਯੋ ਲਿਖਿਆ ਵਾ, ਸਾਰਿਆਂ ਨੇ ਦੇਖਿਆ, ਅੱਖਾਂ ਖੁੱਲੀਆਂ ਹੀ ਖੁੱਲੀਆਂ ਰਹਿ ਗਈਆਂ। ਇਬ LCBO ਨੇ ਸੌਦੇਬਾਜ਼ੀ ਕਰਨੇ ਤੇ ਕਰਤਾ ਇਨਕਾਰ, ਕਹਾ ਵੀ ਇਬ ਨਹੀਂ ਮਾਨੇ ਕੋਈ ਗੱਲ ਗੁੱਲ ਕਰਨੀ, ਔਰ ਕਹਾ ਇਬ ਆਪਾਂ ਡਗ ਫੋਰਡ ਸਰਕਾਰ ਨੂੰ ਦੱਸੇਂਗੇ ਹੜਤਾਲ ਕੀ ਕਾਰਵਾਈ ਕਰਨ ਤੇ ਤੁਹਾਨੂੰ ਕਿਆ ਪੇਸ਼ਕਸ਼ ਕਰਨੀ ਪਵੇਗੀ ਮਾਰੇ ਗੈਲ। ਔਰ ਉੱਥੇ ਹੀ ਵੀਰ ਯੋ ਕਹਿ ਲਓ Ontario Public Service Employees Union, ਇਹਨਾਂ ਨੇ ਸੌਦੇਬਾਜ਼ੀ ਤੇ ਇਨਕਾਰ ਕਰਤਿਆ ਔਰ ਕਹਿ ਰਹੇ ਵੀ ਮੈਂਬਰ ਹੜਤਾਲ ਕਰਨੇ ਕੀ ਤਿਆਰੀ ਮਾ ਯੋ ਕਹਿ ਲਓ ਵੀ ਜੁਟ ਗਏ। ਯੂਨੀਅਨ ਨੇ ਯੋ ਨਹੀਂ ਦੱਸਿਆ ਵੀ ਉਹ ਕਾਤੇ ਕਰੇਂਗੇ, ਤਰੀਕ ਨਹੀਂ ਦੱਸੀ। ਔਰ ਕਹੇ ਵੀ ਯੋ ਜਿਹੜੀ ਸੌਦੇਬਾਜ਼ੀ ਕੀ ਅਪਡੇਟ, ਯੋ ਵੀ ਹਲੇ ਸੋਮਵਾਰ ਤੱਕ ਮੀਟਿੰਗ ਰੱਖੀ ਇਹਨਾਂ ਨੇ, ਕਹਾ ਵੀ ਸੋਮਵਾਰ ਨੂੰ ਕਰਾਂਗੇ ਸਾਰੇ ਇਕੱਠੇ ਹੋਗਾ। ਐਤਵਾਰ ਤੱਕ ਕਾ ਇੱਕ ਬਿਆਨ ਨਿਕਲ ਕਾ ਜਿਹੜਾ LCBO ਨੇ ਯੋ ਕਿਹਾ ਵੀ ਹੜਤਾਲ ਤੋਂ ਕਹਾ LCBO ਚਾਹੁੰਦਾ ਨਹੀਂ, ਇਹ ਕਹਾ ਯੂਨੀਅਨ ਕਾ ਸਮਝੌਤੇ ਕੇ ਉੱਪਰ ਗੱਲਬਾਤ ਕਰੋ ਆ ਕਾ, ਕਹਾ ਵੀ ਮਾਨਿਆ ਕਹਾ ਆਪਾਂ ਨਹੀਂ ਚਾਹੁੰਦੇ ਹੜਤਾਲ ਹੋਵੇ। ਪਰ LCBO ਕਹ ਰਿਹਾ ਵੀ ਇਸ ਤਰ੍ਹਾਂ ਕੀ ਸਥਿਤੀ ਮਾ ਵੀ ਕਿਸੇ ਵੀ ਸਮਝੌਤੇ ਵਜੇ ਨਾ ਗੱਲ ਪਹੁੰਚੀ, ਫਿਰ OPSEU ਹੜਤਾਲ ਕਰ ਸਕਾ ਆਪਣੇ ਕਾਰੋਬਾਰ ਨੂੰ ਤਿਆਰ ਕਰਨ ਵਾਸਤਾ, ਨਿਰੰਤਰ ਗ੍ਰਾਹਕ ਸੇਵਾ ਯਕੀਨੀ ਬਣਾਉਣ ਵਾਸਤਾ ਇਹ ਉਪਾਅ ਕਰ ਰਿਹਾ। LCBO ਕਹਿ ਰਿਹਾ ਹੈਗਾ ਵੀ ਸੂਬੇ ਮੇਂ ਪ੍ਰਾਇਮਰੀ ਸ਼ਰਾਬ ਕੇ ਰਿਟੇਲ ਨੇ ਕਾਫੀ ਇਸ ਹਫ਼ਤੇ ਸੌਦੇਬਾਜ਼ੀ ਕੀ ਤਰੀਕਾਂ ਤੈਅ ਕਰੀਆਂ, ਪਰ ਗੱਲ ਬਣੀ ਨਹੀਂ। ਯੂਨੀਅਨ ਕਹਿ ਰਹੇ ਵੀ LCBO ਨੇ ਆਪਣੇ ਸਾਰੇ ਸਮੂਹਕ ਸਮਝੌਤੇ 31 ਮਾਰਚ ਕੀ ਮਿਆਦ ਪੁੱਗਣ ਤੇ ਪਹਿਲਾਂ ਜਨਵਰੀ ਵਿੱਚ ਸੌਦੇ ਇਸਕਾ ਨੋਟਿਸ ਦਿਆ।
ਔਰ ਇਸਕੇ ਗੈਲ ਗੈਲ ਮੰਤਰਾਲੇ ਨੇ ਵੋਟਿੰਗ ਕੀ ਯੋ ਜਿਹੜੀ ਨਿਰਾਸ਼ਾਜਨਕ ਇਸ ਨੂੰ ਕਰਾਰ ਦੱਸਿਆ ਵੀ ਯੋ 10 ਬੰਦੇ ਤਾਂ ਵਿਹਲੇ ਇਸ ਤਰ੍ਹਾਂ ਸੋਚ ਰਹੇ ਮਨ ਮਾ ਵੀ ਹੜਤਾਲ ਕਰ ਲਓ, ਹੜਤਾਲ ਕਰ ਲਓ, ਤਾਂ ਬਹੁਤ ਮਾੜੀ ਗੱਲ। ਔਰ ਵੀਰ ਇਸਕੇ ਵਿੱਚ ਮਾ ਕਲੋਇਨ ਬਲਾਚਰ, ਵਿੱਤ ਮੰਤਰੀ ਯੋ ਜਿਹੜਾ ਪੀਟਰ ਯੋ ਬੈਥਨਫਲਵੀ, ਇਸਨੇ ਪੱਤਰਕਾਰਾਂ ਨੂੰ ਦੱਸਿਆ ਕਹਾ ਵੀ ਐਤਵਾਰ ਨੂੰ ਨਾ ਕਹਾ ਇੱਕ ਨਿਊਜ਼ ਚੈਨਲ ਦਾ ਲਗਾ ਬਿਆਨ ਦਿਆ, ਕਹਾ ਸੰਭਵੀ ਨੌਕਰੀ ਕਾਰਵਾਈ ਨੂੰ ਕਹਾ ਨਿਰਾਸ਼ਾਜਨਕ ਦੱਸਿਆ, ਕਹਾ ਵੀ ਇਹ ਇਸ ਤਰ੍ਹਾਂ ਕਹਿ ਰਹੇ ਹੜਤਾਲ ਕਰਨੀ, ਹੜਤਾਲ ਕਰਨੀ, ਕਹਾ ਲੋਕਾਂ ਨੇ ਕਹਾ ਗਰਮੀਆਂ ਕਾ ਸਵਾਦ ਲੈਣਾ, ਕਹਾ ਯੋ ਦੱਸ ਯੋ ਸਵਾਦ ਰੰਗ ਵਿੱਚ ਭੰਗ ਪਾਵੇਂਗਾ, ਕਹਾ ਖਤਰੇ ਘੰਟੀ ਵਜਾ ਰਹੇ। ਔਰ ਬਲਾਚਰ ਕਹਿ ਰਿਹਾ ਵੀ ਉਹ ਕਦੇ ਵੀ ਸਪਸ਼ਟ ਨਹੀਂ ਹੋਇਆ ਵੀ ਓਨਟਾਰੀਓ ਕੇ ਖਪਤਕਾਰਾਂ ਨੂੰ ਕਹਾ ਵੀ ਉਸੇ ਵਿਕਲਪ ਕੀ ਸਹੂਲਤ ਕੀ ਲੋੜ ਹਰ ਦੂਜੇ ਕੈਨੇਡੀਅਨ ਨੂੰ ਪਸੰਦ। ਕਹਾ ਬਲਾਚਰ ਨੇ ਦੱਸਿਆ ਵੀ ਉਹ ਪੀਣ ਖਾਣ ਕੇ ਸ਼ੌਕੀਨ ਕਾ ਛੋਰ, ਹੜਤਾਲ ਹੋ ਗਈ, ਬੰਦ ਹੋ ਜਾਏ ਸਾਰਾ ਕੁਝ। ਔਰ ਉਮੀਦ ਕਰਾਂਗਾ ਵੀ OPSEU ਕਾ ਵੀ ਸੌਦੇਬਾਜ਼ੀ ਗਲਤ ਗੱਲਬਾਤ ਮੇਜ਼ ਕੇ ਉੱਪਰ ਬੈਠ ਕਰ ਰਚਨਾਤਮਕ ਢੰਗ ਨਾਲ ਖਪਤਕਾਰਾਂ ਨੂੰ ਪੇਸ਼ ਕਰੇਂਗੇ। ਕਹਾ ਬੀਅਰ, ਸਾਈਡਰ, ਵਾਈਨ ਰੈਡੀ ਟੂ ਨਾਲ ਵਧੇਰੇ ਕਹਾ ਵਿਕਲਪ ਸਹੂਲਤ ਪ੍ਰਦਾਨ ਕਰਨ ਵਾਲੇ ਵਾਅਦੇ ਨੂੰ ਕਹਾ ਪੂਰਾ ਕਰਨ ਵਾਸਤੇ ਹੁਣ ਤੇ ਕਹਾ ਜ਼ਿਆਦਾ ਵਚਨਬੱਧ। ਸੁਵਿਧਾ ਕਰਿਆਨੇ ਔਰ ਵੱਡੇ ਬਾਕਸ ਸਟੋਰਾਂ ਦੇ ਵਿੱਚ ਪੀਣ ਵਾਲੇ ਪਦਾਰਥ ਪੀਓ ਕਹਾ, ਜਿੱਥਾ ਮਿਲ ਰਹੀ ਲੋਕਾਂ ਨੂੰ ਲੈਣ ਦੇ ਨਜ਼ਾਰੇ। ਔਰ ਯੋ ਵੋਟ ਰੇਡੀਓ ਕੈਨੇਡਾ ਦੁਆਰਾ ਪ੍ਰਸਾਰਿਤ ਕੀਤੇ ਦਸਤਾਵੇਜ਼ ਤੇ ਬਾਅਦ ਸਾਹਮਣੇ ਆਈ। ਅੰਟਾਰੀਓ ਕੇ ਪ੍ਰੀਮੀਅਰ ਡੱਗ ਫੋਰਡ, ਇਸਨੇ LCBO ਕੇ ਕਾਗਜ਼ਾਂ ਕੇ ਬੈਗ ਵਾਪਸ ਲੈਣੇ ਕੇ ਆਦੇਸ਼ ਨੇ ਪ੍ਰੋਵਿੰਸ਼ੀਅਲ ਲਿਕਰ ਸਟੋਰ ਕੇ ਸੀਨੀਅਰ ਐਗਜ਼ੀਕਿਊਟਰਾਂ ਨੂੰ ਚੌਕਸ ਕਰਤਾ ਹੈ। ਇਸਕੇ ਪ੍ਰਬੰਧਨ ਕੇ ਬਿਨਾਂ ਨਵੀਂ ਸਪਲਾਈ ਖਰੀਦਣ ਕਾ ਰੰਜਸ ਵੀ ਭੇਜੀ। ਔਰ ਪ੍ਰਾਂਤ ਨੇ ਹਰ ਹਾਲ ਮੇਂ ਸੂਬੇ ਕੁਝ ਇਹ ਸਟੋਰਾਂ ਕੇ ਬਾਕਸ ਆਊਟਲੈਟਸ ਔਰ ਕੁਝ ਗੈਸ ਸਟੇਸ਼ਨਾਂ ਕੇ ਪਰ ਸਤੰਬਰ ਮੇਂ ਬੀਅਰ, ਵਾਈਨ ਔਰ ਹੋਰ ਡਰਿੰਕਸ ਵੇਚਣੇ ਕਾ ਯੋਗ ਹੋਣੇ ਕਾ ਐਲਾਨ ਕਰਿਆ। ਕਾ ਉਥਾ ਇਹ ਲੈਟਰੀਆਂ ਕਾ ਵੇਚਣੀਆਂ ਉਹਦਾ ਦੱਸ, ਲੈਟਰੀਆਂ ਕਲੇਸ਼ ਪੈ ਰਿਹਾ ਸਾਰਾ, ਕਾ ਵੀ ਲੈਟਰੀਆਂ ਕਾ ਦੱਸੋ ਇਹਨਾਂ ਦਾ ਮਾਰਾ ਕੰਮ ਬੰਦ ਕਰਾਉਣਾ ਕਾ LCBO ਕਰੇਗਾ, ਵਿਹਲੇ ਕਰ ਦੇਂਗੇ। ਲੈਟਰੀਆਂ ਵੇਚੇਗਾ, ਦਾਰੂ ਵੇਚੇਗਾ, ਦੱਸ ਇਹ ਚੱਕਰ ਪੈ ਰਿਹਾ ਵੀਰ। ਇਹਨਾਂ ਨੇ ਦਾਰੂ ਦੂਰੂ ਲੈਣੀ ਵੀ ਲੇਗਾ ਰੱਖ ਲਿਓ, ਬਾਅਦ ਮੈਂ ਨਾ ਕਹੋ ਬਈ ਯੋ ਗੈਸ ਕੜ ਪਾਟ ਗਿਆ, ਦਾਰੂ ਨਹੀਂ ਮਿਲੀ, ਯੋ ਸਭ ਕੰਮ ਫਿਰ ਬਾਅਦ ਮੈਂ ਥਮ ਮੈਨੂੰ ਨਾ ਕਹੋ ਵੀਰ ਲਾਡੇ ਨੇ ਦੱਸਿਆ ਨਹੀਂ। ਮੇਰਾ ਕੰਮ ਤਾਂ ਦੱਸਣਾ, ਬਾਕੀ ਥਾਰੀ ਮਰਜ਼ੀ। ਯੋ ਅੱਜ ਕੀ ਬੜੀ ਖਬਰ ਥੀ। ਚੈਨਲ ਨੂੰ ਕਰ ਦਿਓ ਸਬਸਕ੍ਰਾਈਬ। ਇਹ ਸਾਰੇ ਲਾਡੇ ਪੁਆਧੀ ਕੀ ਪਿਆਰ ਭਰੀ ਸਤਿ ਸ੍ਰੀ ਅਕਾਲ।